ਜਿਵੇਂ ਪ੍ਰੋਫੈਸਰ ਪੂਰਨ ਸਿੰਘ ਜੀ, ਮੈਂ ਬਹੁਤ ਵਾਰ ਜ਼ਿਕਰ ਕੀਤਾ ਉਹਨਾਂ ਦਾ ਆਪਣੇ ਐਪੀਸੋਡਸ ਵਿੱਚ, ਕਿਉਂਕਿ ਲਾਈਨਾਂ ਹੀ ਉਹਨਾਂ ਦੀਆਂ ਐਸੀਆਂ ਨੇ ਕਿ ਉਹ ਕੋਟੇਬਲ ਨੇ। ਉਹਨਾਂ ਨੇ ਕਿਹਾ, ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਇਹ ਉਹਨਾਂ ਦੇ ਅਮਰ ਬੋਲ ਨੇ। ਇਹ ਉਹਨਾਂ ਨੇ ਆਪਣੇ ਅਨੁਭਵ ਵਿੱਚੋਂ, ਡੂੰਘੇ ਅਨੁਭਵ ਵਿੱਚੋਂ, ਅਧਿਆਤਮਿਕ ਅਨੁਭਵ ਵਿੱਚੋਂ ਜੋ ਮਹਿਸੂਸ ਕੀਤਾ, ਉਹ ਫਿਰ ਸਾਂਝਾ ਕੀਤਾ ਆਪਣੀ ਇਸ ਕਾਵਿਕ ਟੂਕ ਰਾਹੀਂ। ਉਹਨਾਂ ਦਾ ਮਤਲਬ ਸੀ ਕਿ ਪੰਜਾਬ ਰਿਸ਼ੀਆਂ ਮੁਨੀਆਂ ਦੀ ਧਰਤੀ ਹੈ, ਪਰ ਜੋ ਗੁਰੂ ਸਾਹਿਬਾਨ ਨੇ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਤੇ ਉਹ ਸਾਰੀ ਮਨੁੱਖਤਾ ਨੂੰ ਆਪਣੇ ਕਲਾਵੇ ਵਿੱਚ ਲਿਆ ਬਿਨਾਂ ਕਿਸੇ ਵਿਤਕਰੇ ਦੇ, ਉਹ ਇੱਕ ਬਹੁਤ ਵੱਡੀ ਦੇਣ ਹੈ ਮਨੁੱਖਤਾ ਦੇ ਉੱਤੇ, ਅਹਿਸਾਨ ਹੈ ਗੁਰੂ ਸਾਹਿਬਾਨ ਦਾ। ਇਸ ਕਰਕੇ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਤੇ ਇਸ ਪੰਜਾਬ ਵਿੱਚ ਪੀਰ, ਪੈਗੰਬਰ, ਔਲੀਆ, ਮਹਾਂਪੁਰਸ਼, ਅਵਤਾਰ, ਜੋਗੀ, ਜਤੀ, ਤਪੀਸਰ, ਸਿੱਧ ਸਾਧਕ ਅਨੇਕਾਂ ਹੋਏ ਨੇ, ਜਿਨ੍ਹਾਂ ਨੇ ਆਪੋ ਆਪਣੇ ਸਮੇਂ ਦੌਰਾਨ ਮਨੁੱਖਤਾ ਦੀ ਸੇਵਾ ਕੀਤੀ। ਸ਼ਹੀਦ ਸਿੰਘ ਬਹੁਤ ਹੋਏ ਨੇ, ਜਿਹਨਾਂ ਦੀ ਬਹੁਤ ਵੱਡੀ ਦੇਣ ਹੈ। ਉਹਨਾਂ ਦੀਆਂ ਯਾਦਾਂ ਵਿੱਚ ਗੁਰਸਥਾਨ ਬਣੇ ਹੋਏ ਨੇ, ਯਾਦਗਾਰਾਂ ਬਣੀਆਂ ਹੋਈਆਂ ਨੇ, ਜਿੱਥੇ ਦੀਵਾਨ ਲੱਗਦੇ ਆ, ਮੇਲੇ ਲੱਗਦੇ ਆ, ਪਾਠ ਹੁੰਦੇ ਨੇ, ਕਥਾ ਕੀਰਤਨ ਦੇ ਪ੍ਰਵਾਹ ਚੱਲਦੇ ਆ।